ਬਾਰ ਐਸੋਸੀਏਸ਼ਨ ਇਲੈਕਸ਼ਨਾਂ ਦੇ ਵਿੱਚ ਐਡਵੋਕੇਟ ਹਰਜੀਤ ਸਿੰਘ ਭੱਟੀ ਦੇ ਵੱਲੋਂ ਆਪਣੇ ਸਮਰਥਕਾਂ ਤੇ ਐਡਵੋਕੇਟਸ ਦੇ ਨਾਲ ਆਪਣੇ ਬਤੌਰ ਐਗਜ਼ੀਕਿਊਟਿਵ ਮੈਂਬਰਾਂ ਦੇ ਵਜੋਂ ਨੋਮੀਨੇਸ਼ਨ ਫਾਰਮ ਦਾਖਲ ਕੀਤੇ ਗਏ ਨੇ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਐਡਵੋਕੇਟ ਹਰਜੀਤ ਸਿੰਘ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਤੌਰ ਐਡਵੋਕੇਟ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਵਿੱਚ ਉਹ ਕੰਮ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਆਪਣੇ ਪੁਰਾਣੇ ਪ੍ਰੈਕਟਿਸ ਜੂਨੀਅਰ ਐਡਵੋਕੇਟਸ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਹੱਲ ਵਾਸਤੇ ਚੈਂਬਰ ਸਮੱਸਿਆ, ਮਹਿਲਾ ਐਡਵੋਕੇਟਸ ਤੇ ਜੈਂਟਸ ਐਡਵੋਕੇਟਸ ਦੇ ਵਿੱਚ ਆਪਸੀ ਸਮਾਨਤਾ ਦੇ ਨਾਲ-ਨਾਲ ਹੋਰ ਸੰਬੰਧਿਤ ਮਸਲਿਆਂ ਦੇ ਹੱਲ ਕਰਵਾਏ ਜਾਣਗੇ। ਇਸ ਮੌਕੇ ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਆਰਓ ਐਡਵੋਕੇਟ ਚੇਤਨ ਵਰਮਾ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਟੀਮ ਵੱਲੋਂ ਬਾਰ ਐਸੋਸੀਏਸ਼ਨ ਦੇ ਇਲੈਕਸ਼ਨਸ ਨੂੰ ਲੈ ਕੇ ਤਿਆਰੀ ਕਰ ਲਈ ਗਈ ਹੈ। ਕੈਂਡੀਡੇਟ ਐਡਵੋਕੇਟ ਸਾਹਿਬਾਨ ਵਾਸਤੇ ਪੂਰੀ ਇਨਫਰਾਸਟ੍ਰਕਚਰ, ਇਸ ਦੇ ਨਾਲ ਹੀ ਬੂਥ ਵਗੈਰਾ ਜਿਹੜੇ ਨੇ, ਉਹਨਾਂ ਦਾ ਇੰਤਜ਼ਾਮ ਕਰ ਦਿੱਤਾ ਜਾਵੇਗਾ ਤੇ ਬਾਰ ਐਸੋਸੀਏਸ਼ਨ ਦੇ ਵਿੱਚ ਕੁੱਲ 3021 ਵੋਟਾਂ ਰਜਿਸਟਰਡ ਕੀਤੀਆਂ ਗਈਆਂ ਨੇ।
ਪਹਿਲਾਂ ਤਾਂ ਮੇਰੇ ਸਾਰੇ ਵਕੀਲ ਭਾਈਚਾਰੇ ਨੂੰ ਸਤਿ ਸ਼੍ਰੀ ਅਕਾਲ ਜੀ। ਦੂਜੀ ਗੱਲ ਜੀ, ਮੈਂ ਐਗਜ਼ੈਕਟਿਵ ਮੈਂਬਰ ਲਈ ਫਾਰਮ ਭਰੇ ਨੇ ਜੀ ਤੇ ਐਗਜ਼ੈਕਟਿਵ ਮੈਂਬਰ ਦਾ ਕੰਮ ਹੁੰਦਾ ਜੀ, ਜੋ ਪ੍ਰਧਾਨ ਨੇ, ਸੈਕਟਰੀ ਨੇ, ਜਿਨ੍ਹਾਂ ਨੇ ਜੋ ਜੋ ਰੂਲ ਬਣਾਏ ਨੇ, ਉਹਨਾਂ ਨੂੰ ਇੰਪਲੀਮੈਂਟੇਸ਼ਨ ਕਰਨਾ, ਉਹ ਸਾਡੀ ਐਜ਼ ਐਨ ਐਗਜ਼ੈਕਟਿਵ ਡਿਊਟੀ ਹੈ। ਤੇ ਦੂਜੀ ਗੱਲ, ਮੈਂ ਵੈਸੇ ਮੈਂ ਵੀ ਯੰਗ ਲਾਇਰ ਹਾਂ ਜੀ ਤੇ ਜਿਹੜੇ ਯੰਗ ਲਾਇਰ ਮੇਰੇ ਵਰਗੇ ਨੇ, ਜਿਨ੍ਹਾਂ ਨੂੰ ਕੋਈ ਦਿੱਕਤ ਆਉਂਦੀਆਂ ਨੇ, ਜਿਹੜੇ ਮਤਲਬ ਕੁਛ ਇਦਾਂ ਦੀ ਗੱਲਾਂ ਹੁੰਦੀਆਂ ਨੇ ਜਿਹੜੀਆਂ ਪ੍ਰੈਜ਼ੀਡੈਂਟ ਜਾਂ ਸੈਕਟਰੀ ਤੱਕ ਨਹੀਂ ਪਹੁੰਚ ਸਕਦੀਆਂ, ਉਹ ਮੈਂ ਇਹ ਕੋਸ਼ਿਸ਼ ਕਰੂੰਗਾ ਵੀ ਮੇਰੇ ਵੱਲੋਂ ਕਨਵੇ ਹੋ ਜਾਣ ਅੱਛੀ ਤਰ੍ਹਾਂ। ਤੇ ਦੂਜੀ ਗੱਲ, ਮੈਂ ਉਹਦਾ ਫੋਲੋ ਅਪ ਰੱਖੂੰਗਾ ਜੀ। ਕਿਸੇ ਵਕੀਲ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਆ, ਮੈਂ ਉਹਦੀ ਨੋਟ ਕਰੂੰਗਾ ਜੀ ਪ੍ਰੋਬਲਮ ਤੇ ਪ੍ਰਧਾਨ ਜਾਂ ਸੈਕਟਰੀ ਨੂੰ ਦੱਸੂੰਗਾ, ਉਹਦਾ ਫੋਲੋ ਅਪ ਵੀ ਲਊਂਗਾ ਜੀ। ਫੋਲੋ ਅਪ ਲੈ ਕੇ ਜੋ ਉਹਦਾ ਰਿਜ਼ਲਟ ਆਊਗਾ, ਉਹ ਮੁੰਡੇ ਨੂੰ ਦੱਸਿਆ ਜਾਊਗਾ ਜੀ।
ਸਰ, ਅਕਸਰ ਦੇਖਣ ਵਿੱਚ ਆਇਆ ਵੀ ਨਾ ਮਹਿਲਾਵਾਂ ਦੇ ਨਾਲ ਕਈ ਵਾਰੀ ਵਿਤਕਰੇਬਾਜ਼ੀ ਹੁੰਦੀ ਹੈ।
ਜੀ ਸਰ।
ਜਿਵੇਂ ਜਿਸ ਤਰ੍ਹਾਂ ਤੁਹਾਡੇ ਬਰਾਬਰ ਦੇ ਲੇਡੀਜ਼ ਐਡਵੋਕੇਟਸ ਨੇ, ਉਹਨਾਂ ਦੇ ਤੇ ਆਪਣੇ ਜੈਂਟਸ ਜਿਹੜੇ ਲਾਇਰਸ ਦੇ ਸਮਾਨਤਾ ਵਾਸਤੇ ਤੁਹਾਡੇ ਵੱਲੋਂ ਕੀ ਐਫਰਟ ਕੀਤੇ ਜਾਣਗੇ?
ਦੇਖੋ ਸਰ, ਮੇਨ ਤਾਂ ਜਿਹੜੇ ਨੌਜਵਾਨ ਵਕੀਲ ਹੁੰਦੇ ਨੇ, ਉਹਨਾਂ ਨੂੰ ਦਿੱਕਤ ਤਾਂ ਕੋਰਟ 'ਚ ਹੀ ਆਉਂਦੀ ਹੈ, ਕਿਉਂਕਿ ਕਈ ਵਾਰੀ ਕੋਰਟ ਦਾ ਸਟਾਫ ਉਸ ਹਿਸਾਬ ਨਾਲ ਡੀਲ ਨਹੀਂ ਕਰਦਾ, ਕਿਉਂਕਿ ਉਹ ਕਹਿੰਦੇ ਵੀ ਹਲੇ ਨਵੇਂ ਨੇ। ਪਰ ਮੇਰਾ ਇਹੀ ਹੋਊਗਾ, ਜੇ ਕਿਤੇ ਮੈਨੂੰ ਇੱਦਾਂ ਦੀ ਕੋਈ ਸ਼ਿਕਾਇਤ ਆਊਗੀ ਤਾਂ ਮੈਂ ਜ਼ਰੂਰ ਉਸ ਕੋਰਟ 'ਚ ਜਾ ਕੇ ਉਸ ਜੱਜ ਨੂੰ ਜਾਂ ਜੋ ਉਹਨਾਂ ਰੀਡਰ ਹੋਊਗਾ, ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਵੀ ਇਹ ਨਹੀਂ ਚੱਲੂਗਾ। ਜੇ ਇਹ ਚੀਜ਼ ਜ਼ਿਆਦਾ ਵੱਧਦੀ ਆ, ਜੇ ਜ਼ਿਆਦਾ ਇਸ ਚੀਜ਼ ਦੀ ਪ੍ਰੋਬਲਮ ਆਉਂਦੀ ਆ, ਤਾਂ ਇਹ ਮੈਂ ਪ੍ਰਧਾਨ ਸਾਹਿਬ ਜਾਂ ਸੈਕਟਰੀ ਸਾਹਿਬ ਨੂੰ ਮੈਂ ਆਪਣੇ ਵੱਲੋਂ ਰਿਕੁਐਸਟ ਕਰਕੇ ਜਾਂ ਜਦੋਂ ਮੈਂ ਐਗਜ਼ੈਕਟਿਵ ਹੋਊਂਗਾ, ਰਿਕੁਐਸਟ ਕਰਕੇ ਇੱਦਾਂ ਦਾ ਕੋਈ ਰੈਜ਼ੋਲੂਸ਼ਨ ਪਾਸ ਕਰਾਂਗੇ, ਕੋਈ ਕਿਸੇ ਨਾਲ ਮਿਸਬਿਹੇਵ ਨਾ ਕਰ ਸਕੇ। ਜੇ ਕੋਈ ਕਰਦਾ ਤਾਂ ਐਸੀ ਕੋਈ ਐਗਜ਼ਾਮਪਲ ਸੈੱਟ ਕੀਤੀ ਜਾਵੇ ਵੀ ਦੁਬਾਰਾ ਮਿਸਬਿਹੇਵ ਨਾ ਹੋਵੇ, ਕਿਉਂਕਿ ਜਿਹੜੇ ਯੰਗ ਲਾਇਰਸ ਨੇ, ਬੜੇ ਔਖੇ ਇਸ ਪ੍ਰੋਫੈਸ਼ਨ 'ਚ ਆਉਂਦੇ ਨੇ ਤੇ ਹੌਲੀ ਹੌਲੀ ਸੈਟਿੰਗ ਕਰਦੇ ਨੇ, ਪਰ ਜਦੋਂ ਇਦਾਂ ਕੋਈ ਮਿਸਬਿਹੇਵ ਕਰਦਾ ਤਾਂ ਉਹਨਾਂ ਦਾ ਮੋਰਲ ਡਾਊਨ ਹੁੰਦਾ ਵਾ।
ਸਰ, ਅਕਸਰ ਦੇਖਣ ਵਿੱਚ ਆਇਆ ਵੀ ਜਿਵੇਂ ਇੱਕ ਮੁੱਦਾ ਉੱਠਿਆ ਸੀਗਾ ਵੀ ਫੇਕ ਪ੍ਰੈਕਟਿਸ ਕਰ ਰਹੇ ਕੁਝ ਪਰਸਨ।
ਜੀ ਸਰ।
ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ ਜੀ, ਤਾਂ ਕਿ ਅਦਰ ਜਿਹੜੇ ਜੈਨੂਅਨ ਪਰਸਨ ਨੇ, ਐਡਵੋਕੇਟਸ ਨੇ, ਉਹਨਾਂ ਦੇ ਕੈਰੀਅਰ ਉੱਪਰ ਕੋਈ ਪ੍ਰਭਾਵ ਨਾ ਪਵੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਸਰ, ਜੇ ਕੋਈ ਇਸ ਤਰ੍ਹਾਂ ਦਾ ਕੋਈ ਕੇਸ ਹੈ, ਮੇਰੀ ਤਾਂ ਪਹਿਲੀ ਐਡਵਾਈਸ ਉਹਨਾਂ ਨੂੰ ਵੀ ਸਾਡਾ ਜਿਹੜਾ ਪ੍ਰੋਫੈਸ਼ਨ ਹੈ ਜੀ, ਇਹ ਪੜ੍ਹਾਈ ਵਾਲਾ ਜੀ। ਲਾਅ ਦੀ ਡਿਗਰੀ ਤਾਂ ਇੱਕ ਬੇਸਿਕ ਹੈ ਜੀ। ਜੇ ਤੁਸੀਂ ਬੇਸਿਕ ਵਿੱਚੋਂ ਉਹ ਸਟੱਡੀ ਨਹੀਂ ਕਰ ਸਕਦੇ ਤੇ ਇੱਕ ਜੈਨੂਅਨ ਡਿਗਰੀ ਨਹੀਂ ਲੈ ਸਕਦੇ, ਤਾਂ ਫਿਰ ਲਾਅ ਤੁਸੀਂ ਫਿਰ ਇੱਕ ਕਿਸੇ ਚੰਗੇ ਇਨਸਾਨ ਨੂੰ ਇਨਸਾਫ ਨਹੀਂ ਦਵਾ ਸਕਦੇ ਮੇਰੇ ਹਿਸਾਬ ਨਾਲ।
ਸਰ, ਇੱਕ ਜੁਡੀਸ਼ਰੀ ਦੇ ਵਿੱਚ ਤੇ ਐਡਵੋਕੇਟਸ ਦੇ ਵਿੱਚ ਕਈ ਵਾਰੀ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਕਨਫਿਊਜ਼ਿੰਗ ਪੈਦਾ ਹੋ ਜਾਂਦੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹਦੇ ਬਾਰੇ ਸਰ ਮੇਰਾ ਇਹੀ ਹੈ ਵੀ ਜਿਹੜੀ ਐਗਜ਼ੈਕਟਿਵ ਪੂਰੀ ਹੋਊਗੀ, ਜਿਹੜੀ ਐਗਜ਼ੈਕਟਿਵ ਪੂਰੀ ਚੁਣੀ ਜਾਊਗੀ ਵਕੀਲਾਂ ਵੱਲੋਂ, ਮੇਰਾ ਇੱਕ ਉਹਨਾਂ ਨੂੰ ਰਿਕੁਐਸਟ ਵੀ ਹੋਊਗੀ, ਇੱਕ ਰੈਜ਼ੋਲੂਸ਼ਨ ਐਸਾ ਪਾਸ ਕਰਨ, ਸਾਲ ਦੇ ਵਿੱਚ 2 ਜਾਂ 3 ਦਿਨ ਇਦਾਂ ਦੇ ਕੋਈ ਰੱਖਣ ਜਿਹਦੇ ਵਿੱਚ ਜਿਹੜੇ ਨੌਜਵਾਨ ਵਕੀਲ ਨੇ ਜਾਂ ਜਿਨ੍ਹਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਗਲਤ ਚੀਜ਼ ਹੋਈ ਆ, ਉਹ ਇੱਥੇ ਬਹਿ ਕੇ ਰੈਜ਼ੋਲੂਸ਼ਨ ਬਣਾਇਆ ਜਾਵੇ, ਸਾਰੇ ਦੀ ਜਨਰਲ ਹਾਊਸ ਬਣਾ ਕੇ ਮੀਟਿੰਗ ਕਰਕੇ ਉਸ ਚੀਜ਼ ਦਾ ਸੋਲੂਸ਼ਨ ਕੀਤਾ ਜਾਵੇ।
ਉਹਨਾਂ ਵਾਸਤੇ ਤੁਹਾਡਾ ਕੀ ਮੈਸੇਜ ਹੈ, ਕੀ ਕਹਿਣਾ ਚਾਹੁੰਦੇ?
ਪਹਿਲਾਂ ਜੀ ਗੁੱਡ ਆਫਟਰਨੂਨ ਸਾਰਿਆਂ ਨੂੰ। ਸਾਡੇ ਜਿਹੜੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਇਲੈਕਸ਼ਨ ਹੋ ਰਿਹਾ ਹੈ, 28 ਫੈਬ ਨੂੰ ਹੋ ਰਿਹਾ ਹੈ। ਇਹਦੇ ਲਈ ਨੋਮੀਨੇਸ਼ਨ ਦਾ ਟਾਈਮ ਅਸੀਂ ਰੱਖਿਆ ਸੀ 10th of Feb, 11th and 13। Today is the last day and final day of nomination papers. ਹੁਣ ਤੱਕ ਸਾਡੇ ਕੋਲ 28 ਜਿਹੜੇ candidates for different different posts ਉਹ ਆ ਚੁੱਕੇ, ਨੋਮੀਨੇਸ਼ਨਸ ਭਰ ਚੁੱਕੇ ਹੈ। ਟਿਲ 4 PM ਅੱਜ ਜਿਹੜਾ ਹੈਗਾ ਨੋਮੀਨੇਸ਼ਨ ਪੇਪਰਸ ਅਸੀਂ ਐਕਸੈਪਟ ਕਰਾਂਗੇ। Then ਇਹਦੀ ਸਕ੍ਰੂਟਨਾਈਜ਼ ਹੋਊਗੀ and final list we will provide on 15th। ਤੇ ਕੈਂਡੀਡੇਟਸ ਨੂੰ ਅਸੀਂ ਵੋਟਰਸ ਨਾਲ ਇੰਟਰੈਕਟ ਕਰਨ ਲਈ ਇੱਕ ਹੋਰ ਪਲੇਟਫਾਰਮ ਦਿੱਤਾ ਹੈ for a debate that will be held on a 18th Feb, Tuesday ਹੈ, ਜਿਹੜਾ ਬਾਰ ਰੂਮ 'ਚ ਜਿਹੜੀ ਉਹਨੂੰ ਅਸੀਂ ਪਲੇਟਫਾਰਮ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਉਹ ਵੋਟਰਸ ਨੂੰ ਇੰਟਰੈਕਟ ਕਰ ਸਕਣ, ਆਪਣਾ ਵਿਜ਼ਨਸ ਦੱਸ ਸਕਣ ਕੀ ਹੈਗਾ ਉਹਨਾਂ ਦਾ, ਕਿਸ ਮੁੱਦੇ ਤੋਂ ਇਲੈਕਸ਼ਨ ਲੜ ਰਹੇ ਹੈ ਤੇ ਉਹਨਾਂ ਨੇ ਡਿਵੈਲਪਮੈਂਟ ਲਈ ਕੀ ਕੀ ਕਰਨਾ, ਉਹ ਸਾਰਾ ਵੋਟਰਸ ਨੂੰ ਉਹ ਦੱਸ ਸਕਣ, ਅਪੀਲ ਕਰ ਸਕਣ।
ਤਿਆਰੀ ਸਰ, ਤਿਆਰੀ ਕਿੱਦਾਂ ਦੇਣੀ?
ਤਿਆਰੀ ਸਾਡੇ ਵੱਲੋਂ ਜੀ ਆਪਣੇ ਪੂਰੇ ਜ਼ੋਰ ਸ਼ੋਰ ਤੇ ਚੱਲ ਰਹੀ ਹੈ। ਅਸੀਂ ਤਿਆਰ ਹਰ ਕੈਂਡੀਡੇਟ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਉਹਨਾਂ ਨੂੰ ਇਕੁਅਲ ਪਲੇਟਫਾਰਮ ਮਿਲੇ ਆਪਣੇ ਆਪ ਨੂੰ ਇੰਟਰੈਕਟ ਕਰਨ ਲਈ, ਉਹਦੇ ਲਈ ਅਸੀਂ ਆਰਓ ਟੀਮ ਇਸ ਵਾਰ ਇਨਫਰਾਸਟ੍ਰਕਚਰ ਵੀ ਉਹਨਾਂ ਨੂੰ ਖੁਦ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਤਾਂ ਕਿ ਕਿਸੇ ਵੀ ਕੈਂਡੀਡੇਟ ਨੂੰ ਇਹ ਨਾ ਹੋਵੇ ਕਿ ਉਹਨਾਂ ਦੇ ਸਪੋਰਟਰਸ ਲਈ ਕੋਈ ਜਗ੍ਹਾ ਨਹੀਂ ਮਿਲੀ, ਕਿਉਂਕਿ from last 6-7 years I am watching ਕਿ ਕਈ ਵਾਰ ਕੋਈ ਕੈਂਡੀਡੇਟ ਚਾਰ ਚਾਰ ਟੇਬਲ ਲਗਾ ਲੈਂਦੇ ਆ, ਕਈ ਦੋ ਲਗਾ ਲੈਂਦੇ, ਕਈਆਂ ਨੂੰ ਇੱਕ ਵੀ ਨਹੀਂ ਮਿਲਦਾ। That's why we have decided this time ਕਿ ਅਸੀਂ ਇਕੁਅਲ ਇੱਕ ਸਪੇਸ ਮਾਰਕ ਕਰਕੇ ਉਹਨਾਂ ਨੂੰ ਦੇਵਾਂਗੇ। Before one day of election ਅਸੀਂ ਡਰਾਅ ਕੱਢਾਂਗੇ, ਟੇਬਲਸ ਉਹਨਾਂ ਨੂੰ ਅਲੋਟ ਕਰਾਂਗੇ, ਸੋ ਸਾਰਿਆਂ ਨੂੰ ਇੱਕ ਇਕੁਅਲ ਪਲੇਟਫਾਰਮ ਮਿਲੇ ਤਾਂ ਕਿ ਉਹ ਸਾਰਿਆਂ ਨੂੰ ਇੰਟਰੈਕਟ ਕਰ ਸਕਣ।
ਸਰ, ਟੋਟਲ ਕਿੰਨੀ ਵੋਟਸ ਹੈ?
ਟੋਟਲ ਜੀ ਹੈਗੀਆਂ 3021।